ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਮਹਿਰਾਜ ਨੇੜੇ ਗੁਰਦੁਆਰਾ ਰਾਮਸਰਾ, ਬਾਈ ਲੱਭੀ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਆ ਤੇ ਵੀਡੀਓ ਦੇ ਵਿੱਚ ਇੱਕ ਪਹਿਲੇ ਸੂਏ ਸੂਈ ਤਾਜੀ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਆ। ਤੇ ਕੱਦ ਮਿੱਤਰੋ ਦਰਮਿਆਨਾ ਤੇ ਸਿਹਤ ਪੱਖੋਂ ਠੀਕ ਆ ਤੇ ਤਾਜੀ ਸੂਈ ਹੈ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਤੇ ਪੂਰੀ ਆਪਾਂ ਡਿਟੇਲ ਤੁਹਾਡੇ ਨਾਲ ਕਰਾਂਗੇ ਸਾਂਝੀ। ਸੋ ਮੁੱਲ ਮਿੱਤਰੋ ਨਾਰਮਲ ਆ। ਕਾਫੀ ਜਿਹੜੇ ਪਹਿਲਾਂ ਕਾਫੀ ਦਿਨਾਂ ਤੋਂ ਚੰਗੇ ਪਸ਼ੂਆਂ ਦੀਆਂ ਵੀਡੀਓ ਆ ਰਹੀਆਂ ਸੀ ਤੇ ਕਾਫੀ ਜਿਹੜੇ ਦੋਸਤ ਮਿੱਤਰ ਨਾਰਮਲ ਰੇਟ ਵਾਲੇ ਪਸ਼ੂ ਤੇ ਫੋਨ ਕਰ ਰਹੇ ਸੀ ਵੀ ਕੋਈ ਨਾਰਮਲ ਪਸ਼ੂ ਵੀ ਜ਼ਰੂਰ ਦਿਖਾਓ। ਮਿੱਤਰੋ, ਇਹ ਅੱਜ ਤਿੰਨ ਚਾਰ ਵੀਡੀਓ ਤਕਰੀਬਨ ਨਾਰਮਲ ਪਸ਼ੂਆਂ ਦੀਆਂ ਆਉਣਗੀਆਂ ਤੇ ਥੋੜ੍ਹੀਆਂ ਜਿਹੀਆਂ ਭਲਾਂ ਨੇ। ਬੰਦ ਜੀ ਬੰਦ। ਤੇ ਇੱਕ ਮਿੱਤਰੋ ਕੈਪ ਲਿਆ ਵਾ ਸਿੰਗ ਦਾ। ਹਾਂਜੀ, ਹਾਂ ਬਾਈ ਲੱਭੀ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਠੀਕ ਹੈ। ਇਹ ਪਹਿਲੇ ਸੂਏ ਸੂਈ ਹੈ?
ਪਹਿਲੇ ਹੀ ਬਾਈ।
ਕਦੋਂ ਕੁ ਸੂਈ ਹੈ?
ਇਹ ਕੱਲ੍ਹ ਹੀ ਸੂਈ ਆਥਣੇ 4 ਵਜੇ।
4 ਕੁ ਵਜੇ।
ਹਾਂਜੀ।
ਠੀਕ ਹੈ। ਤੇ ਕੀ ਇਹਦਾ ਫਿਰ ਮੁੱਲ ਕਰਤਾ ਆਪਾਂ?
ਮੁੱਲ ਇਹਦਾ 85,000 ਰੁਪਏ।
85?
ਹਾਂਜੀ।
ਮਾਣ ਤਾਣ?
ਮਾਣ ਤਾਨ ਕਰਦੇ ਹਾਂ।
ਠੀਕ ਹੈ। ਥੋੜ੍ਹੀਆਂ ਭਲਾਂ ਤੁਹਾਨੂੰ ਦਿਖਾਉਂਦੀ ਹੈ ਨਾ?
ਹਾਂਜੀ, ਭਲਾਂ ਹੈਗੀਆਂ ਥੋੜ੍ਹੀਆਂ।
ਠੀਕ ਹੈ। ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ 700 ਪੂਰਾ ਜੀ।
ਹਾਂਜੀ।
97 25230।
ਹਾਂਜੀ। 797-25230। ਮਗਰ ਕੱਟੀ?
ਕੱਟੀ ਆ ਮਗਰ।
ਮਗਰ ਕੱਟੀ ਹੈ ਜੀ ਤੇ ਕੱਲ ਸ਼ਾਮ ਨੂੰ ਸੂਈ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਮੁੱਲ ਮਿੱਤਰੋ ਨਾਰਮਲ ਹੈ। ਬੱਚਾ ਉਹ ਚੱਲ ਲਿਆ ਵਧੀਆ?
ਹਾਂ ਹਾਂ ਬਈ, ਉਹਦਾ ਕੋਈ ਦਿੱਕਤ ਨਹੀਂ।
ਠੀਕ ਓਕੇ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।